ਹਾਂਜੀ ਮਿੱਤਰੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਹੀ ਵਧੀਆ ਹੋਵੋਗੇ। ਤਾਂ ਸਵਾਗਤ ਆ ਤੁਹਾਡਾ ਇਸ ਚੈਨਲ ਤੇ। ਆ ਫੋਟੋ ਤੁਸੀਂ ਦੇਖ ਸਕਦੇ ਆ ਬਾਈ ਬੱਬੂ ਮਾਨ ਦੀ ਤੇ ਨਾਲ ਉਹਨਾਂ ਦੇ ਮਾਤਾ ਜੀ ਆ। ਤੁਸੀਂ ਦੇਖ ਸਕਦੇ ਆ ਕਿ ਮਾਤਾ ਜੀ ਦੀ ਏਜ ਕਿੰਨੀ ਜ਼ਿਆਦਾ ਹੋਊਗੀ ਤੇ ਬਾਈ ਨੂੰ ਕਿੰਨਾ ਪਿਆਰ ਕਰਦੇ ਆ ਕਿ ਮਿਲਣ ਆਏ ਬਾਈ ਨੂੰ। ਬਾਈ ਦੀ ਸ਼ੂਟਿੰਗ ਚੱਲਦੀ ਪਈ ਆ, ਸ਼ੂਟਿੰਗ ਦੌਰਾਨ ਬਾਈ ਨੂੰ ਮਿਲਣ ਆਏ ਆ, ਦੇਖ ਲਓ। ਤਾਂ ਅੱਜ ਕੱਲ੍ਹ ਦੇ ਟਾਈਮ 'ਚ ਇੰਨਾ ਪਿਆਰ ਕਿਸੇ ਆਰਟਿਸਟ ਨੂੰ ਨਹੀਂ ਮਿਲਦਾ, ਪਹਿਲਾਂ ਵੀ ਨਹੀਂ ਮਿਲਿਆ ਵੈਸੇ ਤਾਂ, ਮਗਰ ਜੋ ਪਿਆਰ ਬਾਈ ਬੱਬੂ ਮਾਨ ਨੂੰ ਮਿਲਿਆ ਉਹ ਕਿਸੇ ਨੂੰ ਨਹੀਂ ਮਿਲਣਾ, ਇਹ ਹਕੀਕਤ ਆ। ਤੇ ਬਾਈ ਵੀ ਆਪਣੇ ਫੈਨਸ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਆ। ਅੱਗੇ ਤੁਹਾਨੂੰ ਵੀਡੀਓ ਦਿਖਾ ਦਿੰਨੇ ਆ, ਬਾਈ ਨੇ ਆਪਣੇ ਫੈਨਸ ਨੂੰ ਚਾਹ ਪਿਲਾਈ ਸੀਗੀ। ਤਾਂ ਵੀਡੀਓ ਪੂਰੀ ਦੇਖਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਠੀਕ ਹੈ ਬੇਬੇ?
ਹਾਂ, ਬਿਲਕੁਲ ਠੀਕ ਹੈ।
ਚੜ੍ਹਦੀ ਕਲਾ।
ਚੜ੍ਹਦੀਆਂ ਕਲਾ ਰੱਖੇ ਪਰਮਾਤਮਾ ਤੈਨੂੰ ਵੀ।
ਚਾਹ ਬੇਬੇ ਨੂੰ ਚਾਹ ਪਿਲਾਓ।
ਚਾਹ ਪੀਆਂ।
ਆ ਸਾਰੇ ਮੁੰਡੇ ਨੂੰ ਬਿਠਾਓ ਜੀ, ਚਾਹ ਪਿਲਾਓ।
ਹੋ ਜਾਓ ਫਿਰ, ਬਹਿ ਜਾਓ ਯਾਰ ਹੁਣ।
ਡਾਕਟਰ ਸਾਹਿਬ, ਆ ਬੇਬੇ ਨਾਲ ਗੱਲਬਾਤ। ਹੈਲੋ, ਵਧੀਆ ਮੁੰਡਾ। ਗੱਲ ਸੁਣੋ ਤੇ ਕਿਰਾਇਆ ਫਿਰ ਓਕੇ। ਆਜੋ ਆਜੋ।
ਤਾਂ ਵੀਡੀਓ 'ਚ ਤੁਸੀਂ ਦੇਖ ਹੀ ਲਿਆ ਕਿ ਬਾਈ ਕਿੰਨੇ ਪਿਆਰ ਨਾਲ, ਕਿੰਨੇ ਨਿਮਰਤਾ ਨਾਲ ਆਪਣੇ ਫੈਨਸ ਨੂੰ ਮਿਲ ਰਿਹਾ ਆ ਤੇ ਬਾਈ ਚਾਹ ਵੀ ਪੁੱਛ ਰਿਹਾ ਹੈ ਉਹਨਾਂ ਨੂੰ ਤੇ ਬਾਈ ਨੇ ਕਿਰਾਇਆ ਵੀ ਦਿੱਤਾ ਇਹਨਾਂ ਨੂੰ, ਮਾਤਾ ਜੀ ਨੂੰ ਜਾਣ ਲਈ। ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਧੰਨਵਾਦ।